ਡੀਸੀ ਫਾਜ਼ਿਲਕਾ ਦੀ ਫੋਟੋ ਲਗਾ ਫੇਕ ਅਕਾਊਂਟ ਬਣਾਉਣ ਦਾ ਮਾਮਲਾ ਆਇਆ ਸਾਹਮਣੇ। ਜਾਣਕਾਰੀ ਮੁਤਾਬਕ ਫਾਜ਼ਿਲਕਾ ਤੋਂ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਦੀ ਫੇਕ ਆਈਡੀ ਬਣਾ ਅਧਿਕਾਰੀਆਂ ਦੇ ਨਾਲ ਰਾਬਤਾ ਕਰਨ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਡੀਸੀ ਫਾਜ਼ਿਲਕਾ ਨੇ ਦੱਸਿਆ ਹੈ ਕਿ ਉਹਨਾਂ ਨੂੰ ਅਲੱਗ-ਅਲੱਗ ਸਕਰੀਨਸ਼ਾਟ ਮਿਲੇ, ਜਿਸ ਦੇ ਵਿੱਚ ਉਹਨਾਂ ਦੀ ਫੇਕ ਆਈਡੀ ਬਣਾ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਸੀ। ਹਾਲਾਂਕਿ ਜਦ ਇਹ ਮਾਮਲਾ ਡੀਸੀ ਫਾਜ਼ਿਲਕਾ ਦੇ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਦੇ ਵੱਲੋਂ ਤੁਰੰਤ ਐਸਐਸਪੀ ਫਾਜ਼ਿਲਕਾ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਦੱਸਿਆ ਹੈ ਕਿ ਉਹਨਾਂ ਨੂੰ ਅਲੱਗ-ਅਲੱਗ ਮੋਬਾਈਲ ਨੰਬਰਾਂ ਤੋਂ ਸਕਰੀਨਸ਼ਾਟ ਮਿਲੇ ਨੇ, ਜਿਸ ਦੇ ਵਿੱਚ ਉਹਨਾਂ ਦੀ ਫੋਟੋ ਲਗਾ ਕੇ ਫੇਕ ਅਕਾਊਂਟ ਤਿਆਰ ਕੀਤੇ ਗਏ ਨੇ, ਜਿਸ ਦੇ ਨਾਲ ਦਫ਼ਤਰ ਦੇ ਅਧਿਕਾਰੀਆਂ ਦੇ ਨਾਲ ਰਾਬਤਾ ਵੀ ਕਾਇਮ ਕੀਤਾ ਗਿਆ। ਡੀਸੀ ਫਾਜ਼ਿਲਕਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਇਹ ਸਭ ਕੁਝ ਪੈਸਿਆਂ ਦੀ ਠੱਗੀ ਮਾਰਨ ਦੇ ਲਈ ਕੀਤਾ ਜਾ ਰਿਹਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜਦ ਉਹਨਾਂ ਦੇ ਮਾਮਲਾ ਇਹ ਧਿਆਨ ਦੇ ਵਿੱਚ ਆਇਆ ਤਾਂ ਉਹਨਾਂ ਨੇ ਤੁਰੰਤ ਆਪਣੇ ਅਧਿਕਾਰੀਆਂ ਨੂੰ ਇਸ ਦੇ ਬਾਰੇ ਸੂਚਿਤ ਕੀਤਾ ਔਰ ਸਾਰਿਆਂ ਨੂੰ ਅਪੀਲ ਕੀਤੀ ਕਿ ਉਹ ਅਲਰਟ ਰਹਿਣ, ਇਹੋ ਜਿਹੇ ਕਿਸੇ ਵੀ ਮੈਸੇਜ ਦਾ ਜਵਾਬ ਨਾ ਦੇਣ। ਹਾਲਾਂਕਿ ਡੀਸੀ ਫਾਜ਼ਿਲਕਾ ਦੇ ਵੱਲੋਂ ਪੁਲਿਸ ਕੋਲੇ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਦੇ ਵਿੱਚ ਸਾਰੇ ਹੀ ਨੰਬਰ ਦਿੱਤੇ ਜਾ ਰਹੇ ਨੇ ਅਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸ ਸ਼ਖਸ ਨੇ ਡੀਸੀ ਫਾਜ਼ਿਲਕਾ ਦੀ ਫੋਟੋ ਲਗਾ ਕੇ ਫੇਕ ਅਕਾਊਂਟ ਬਣਾਏ ਨੇ ਅਤੇ ਕੌਣ ਹੈ ਜੋ ਅਧਿਕਾਰੀਆਂ ਨੂੰ ਫੋਨ ਕਰ ਰਿਹਾ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਤੁਹਾਡੇ ਕੋਈ ਫਰਜ਼ੀ ਕਾਲ ਤੁਹਾਡੇ ਨੰਬਰ ਤੋਂ ਗਈ ਗਈ ਹੈ, ਕੀ ਮਾਮਲਾ ਕੀ ਹੈ ਜੀ ਉਹ?
ਹਾਂ, ਕਿਸੇ ਨੇ ਮੇਰੀ ਫੋਟੋ ਲੈ ਕੇ ਫੇਕ ਆਈਡੀ ਕ੍ਰੀਏਟ ਕਰਕੇ WhatsApp number ਤੇ ਮੇਰੇ ਹੀ ਸਟਾਫ ਦੇ, ਐਸਡੀਐਮ ਦੇ ਸਟਾਫ ਨੂੰ ਉਹਨਾਂ ਨੂੰ ਮੈਸੇਜ ਕੀਤਾ ਹੈ। ਮੈਸੇਜ ਕਰਕੇ, ਚੈਟਿੰਗ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਉਹਨਾਂ ਤੋਂ ਕੋਈ ਪੈਸੇ ਉਗਲਵਾ ਸਕਣ। ਤੇ ਜਿਸ ਤਰ੍ਹਾਂ ਹੀ ਮੇਰੇ ਧਿਆਨ 'ਚ ਆਇਆ, ਮੈਂ ਨਾਲ ਦੀ ਨਾਲ ਆਪਣੇ ਸਾਰੇ ਸਟਾਫ ਨੂੰ, ਸਾਰੇ ਗਰੁੱਪਸ 'ਚ, ਸਾਰੀ ਜਗ੍ਹਾ ਆਗਾਹ ਕਰਤਾ ਕਿ somebody has created my fake I D. Fake I D ਨਾਲ ਉਹਨਾਂ ਨੇ ਬਣਾਇਆ, ਨੰਬਰ ਬਣਾਇਆ, ਤਾਂ ਕੋਈ ਵੀ ਰਿਸਪੌਂਡ ਨਹੀਂ ਕਰੂਗਾ।
ਕਿੰਨੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਖਿਲਾਫ?
ਮੈਂ ਅਸੀਂ ਐਸਐਸਪੀ ਨੂੰ ਮੈਂ ਲਿਖ ਕੇ ਦਿੱਤਾ, ਉਹਨਾਂ ਦੇ ਸਾਈਬਰ ਕ੍ਰਾਈਮ ਦੇ ਉਸ ਉਸ 'ਚ ਲਿਖ ਕੇ ਦਿੱਤਾ ਕਿ ਕੰਪਲੇਂਟ ਦਰਜ ਕਰਾਤੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਮੈਡਮ, ਪਤਾ ਲੱਗਿਆ ਕਿੰਨੇ ਕੁ ਅਧਿਕਾਰੀਆਂ ਨੂੰ ਕਾਲ ਕੀਤੀ ਗਈ ਹੈ?
ਦੋ ਤਿੰਨ ਦਾ ਪਤਾ ਲੱਗਿਆ ਸੀ, ਜਿਨ੍ਹਾਂ ਨੇ ਇਮੀਡੀਏਟਲੀ ਮੇਰੇ ਪੀਏ ਨੂੰ ਕਿਹਾ ਔਰ ਮੈਂ ਨਾਲ ਦੀ ਨਾਲ ਇਮੀਡੀਏਟਲੀ ਸਾਰੀ ਜਗ੍ਹਾ ਮੈਸੇਜ ਲਗਾਤਾ ਕਿ ਨਾਟ ਟੂ ਰਿਸਪੌਂਡ ਟੂ this.
ਠੀਕ ਹੈ ਜੀ, ਧੰਨਵਾਦ।